ਕੀ ਹੈ, ਉਹਦੇ ਬਾਰੇ ਚਾਨਣ ਥੋੜਾ ਪਾ ਦਿਓ।
ਮੈਂ ਸ਼੍ਰੀ ਹਿੰਦੂ ਤੋਂ ਰਾਸ਼ਟਰੀ ਪ੍ਰਚਾਰਕ ਤੌਰ ਤੇ ਕੰਮ ਕਰ ਰਿਹਾ ਔਰ ਸਮਾਜ ਦੇ ਲਈ, ਧਰਮ ਦੇ ਲਈ ਬਹੁਤ ਲੰਬੀ ਲੜਾਈ ਲੜ ਰਿਹਾ। ਇਸ ਲੜਾਈ ਦੇ ਵਿੱਚ ਕਈ ਵਾਰ ਸਾਨੂੰ ਇਹ ਔਖੀ ਆਉਂਦੀ ਹੈ ਕਿ ਲੜਾਈ ਸਾਨੂੰ ਸਾਡੇ ਆਪਣਿਆਂ ਦੇ ਖਿਲਾਫ ਲੜਨੀ ਪੈਂਦੀ ਹੈ। ਜੋ ਸਾਡੀ ਤਾਜ਼ਾ ਮੁਹਿੰਮ ਚੱਲ ਰਹੀ ਹੈ, ਉਹ ਇਹ ਚੱਲ ਰਹੀ ਹੈ ਜੋ ਜਿਹਨੇ ਭਗਵਾਧਾਰੀ ਹੈ, ਜਿਹਨਾਂ ਲੋਕਾਂ ਨੇ ਨਕਲੀ ਭਗਵੇ ਧਾਰਨ ਕੀਤੇ ਹੋਏ ਹੈ, ਬਹੁਤ ਜਲਦ ਇਹਨਾਂ ਦਾ ਪਰਦਾਫਾਸ਼ ਹੋਏਗਾ ਔਰ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ। ਧਾਰਮਿਕ ਰੂਪ ਲੈ ਕੇ, ਧਾਰਮਿਕ ਸੰਤ ਬਣ ਕੇ ਸਮਾਜ ਨੂੰ ਗੁੰਮਰਾਹ ਕਰਨ ਦਾ ਕੰਮ ਇਹ ਬੰਦ ਕਰਨ। ਇਸ ਕਰਕੇ ਜੋ ਸਮਾਜ ਦੇ ਲਈ ਕੰਮ ਚੰਗਾ ਕਰ ਸਕਦੇ ਆ, ਜਿੱਦਾਂ ਹੁਣ ਵੋਹਰਾ ਜੀ ਨੂੰ ਅਸੀਂ ਅਹੁਦਾ ਦੇਣ ਆਏ ਆ, ਅਹੁਦਾ ਇਹਨਾਂ ਵਾਸਤੇ ਛੋਟਾ ਹੈ, ਪਰ ਇਹਨਾਂ ਵਾਸਤੇ ਜ਼ਿੰਮੇਵਾਰੀ ਬੜੀ ਹੋਏਗੀ, ਕਿਉਂਕਿ ਸਮਾਜ ਦੀ ਜ਼ਿੰਮੇਵਾਰੀ ਹੈ। ਸਹੀ ਲੋਕ ਸਹੀ ਸਮਾਜ ਦੇ ਵਿੱਚ ਆਣ, ਸਹੀ ਸੰਗਠਨਾਂ ਦੇ ਵਿੱਚ ਆਣ, ਤਾਂ ਕਿ ਅੱਛੀ ਸੇਧ ਦੇ ਸਕਣ ਭਾਈਚਾਰੇ ਨੂੰ ਵੀ ਔਰ ਹਿੰਦੂਆਂ ਨੂੰ ਵੀ।
ਜੇ ਭਗਵੇ ਦੀ ਗੱਲ ਕਰੀਏ, ਨਾਮ ਲੈ ਸਕੋ ਕਿਹਨਾਂ ਦੇ ਭਗਵਾ ਨਕਲੀ ਪਾਏ?
ਬਹੁਤ ਹੈ, ਹੁਣ ਇਹ ਤੇ ਪੂਰੀ ਲਿਸਟ ਹੈ।
ਇੱਕ ਦੋ ਨਾਮ ਦਾ।
ਕੁਝ ਦਿੱਲੀ ਦੇ ਬੈਠੇ ਆ, ਕੁਝ ਇੱਥੇ ਲੋਕਲ ਬੈਠੇ ਆ।
ਪਟਿਆਲੇ ਦੇ ਕੋਈ?
ਪਟਿਆਲੇ ਦੇ ਪਟਿਆਲੇ ਦੇ ਮੇਨ ਹੈਗੇ, ਇੱਕ ਦੋ ਬੰਦੇ ਹੋਰ ਵੀ ਹੈ।
ਕੌਣ ਹੈ?
ਹੁਣ ਐਗਜ਼ੈਕਟ ਪੂਰਾ ਨਾਮ ਤਾਂ ਪਤਾ ਨਹੀਂ, ਜਿਹੜਾ ਉਹਨਾਂ ਦੇ ਪੁਰਾਣੇ ਨਾਮ ਸੀਗੇ, ਹੁਣ ਉਹਨਾਂ ਦਾ ਨਾਮ ਬਦਲਤੇ ਹੋਏ ਆ। ਹੁਣ ਜਿਹੜੇ ਸੰਤ ਨਾਮ ਹੈ, ਸੰਤ ਬੰਦੇ ਬੈਠੇ ਹੋਏ ਆ, ਉਹਨਾਂ ਸੰਤਾਂ ਨੇ ਕੀ ਕੀਤਾ ਹੋਇਆ ਕਿ ਵੀ ਸੰਤਾਂ ਨੂੰ ਇਹ ਸਮਝਣਾ ਚਾਹੀਦਾ ਕਿ ਥੋੜੇ ਜਿਹੇ ਪੈਸੇ ਲੈ ਕੇ ਜਾਂ ਕੋਈ ਵੀ ਦਕਸ਼ਨਾ ਲੈ ਕੇ ਕਿਸੇ ਨੂੰ ਵੀ ਚੋਲਾ ਪਵਾ ਦਿੰਦੇ ਆ।
ਪੁਰਾਣੇ ਕੀ ਨਾਮ?
ਇਹਨਾਂ ਦੀ ਮਰਿਆਦਾ ਚੈੱਕ ਕਰਨੀ ਚਾਹੀਦੀ ਹੈ, ਇਹਨਾਂ ਦਾ ਵ- ਚਾਲ ਚੱਲਣ ਚੈੱਕ ਕਰਨਾ ਚਾਹੀਦਾ, ਪਿਛੋਕੜ ਕੀ ਹੈ ਇਹਨਾਂ ਲੋਕਾਂ ਦਾ, ਉਹ ਚੈੱਕ ਕਰਨਾ ਚਾਹੀਦਾ।
ਪੁਰਾਣੇ ਬੰਦੇ ਨਾਮ ਦੱਸੋ ਕੀ ਸੀ ਜਿਹੜੇ ਸੰਤ ਮੰਨਿਆ ਨਾਮ ਕੀ ਪੁਰਾਣੇ?
ਕਈ ਹੈ, ਕੋਈ ਗੌਰਵ ਵੀ ਬਣਿਆ ਹੋਇਆ ਇੱਕ ਬੰਦਾ, ਇੱਕ ਹੋਰ ਹੈ, ਇੱਕ ਦੋ ਬੰਦੇ, ਕਈ ਬੰਦੇ ਬਣੇ ਹੋਏ ਆ। ਕਈ ਬੰਦੇ ਜਾਂਦੇ ਆ ਸਾਡੇ ਕੋਲੇ ਆ ਕੇ, ਜਿਹੜਾ ਲੋਕਾਂ ਦਾ ਸਾਨੂੰ ਅਸਲੀਅਤ ਪਤਾ ਹੈ, ਥੋੜੇ ਦਿਨ ਬਾਅਦ ਉਹ ਸੰਤ ਬਣ ਜਾਂਦੇ।
ਕੀ ਲੱਗਦਾ ਸਰ, ਇੱਕ ਸੰਸਥਾ 'ਚ ਬੈਠ ਕੇ ਏਦਾਂ ਪੈਸੇ ਲੈ ਕੇ ਅਹੁਦੇ ਦੇਣੇ, ਕੀ ਲੱਗਦਾ ਇਹਨੂੰ, ਕਿੱਦਾਂ ਦੇਖਦੇ ਹੋ ਤੁਸੀਂ?
ਦੁਰਭਾਗਯ ਹੈ ਸਨਾਤਨ ਦਾ, ਬਹੁਤ ਬੜਾ ਦੁਰਭਾਗਯ ਹੈ। ਕਿਤੇ ਨਾ ਕਿਤੇ ਸਨਾਤਨੀ ਗੁੰਮਰਾਹ ਹੈ। ਹਿੰਦੂਆਂ ਨੂੰ ਪਤਾ ਹੀ ਨਹੀਂ ਹੈ ਡਾਇਰੈਕਸ਼ਨ ਹੈ ਕੀ ਇਹ ਧਰਮ ਦੇ ਬਾਰੇ ਕਰ- ਕੰਮ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਮੰਦਰਾਂ ਨੂੰ ਅਖਾੜਾ ਬਣਾਇਆ ਹੋਇਆ। ਸ਼ਰਧਾਲੂਆਂ ਵਾਸਤੇ ਦੁਖੀ ਹੈ ਨਾ ਲੋਕ, ਜਿਹੜੇ ਸ਼ਰਧਾਲੂ ਸ਼ਰਧਾ ਲੈ ਕੇ ਆਉਂਦੇ ਆ।
ਬਿਲਕੁਲ ਸਰ, ਬੜਾ ਵੱਡਾ ਇਹ ਮੁੱਦੇ ਨੇ ਜੀ, ਹੋਰ ਵੀ ਬੜੇ ਮੁੱਦੇ ਆ ਦੇਸ਼ ਦੇ ਸਾਡੇ, ਜਿੱਦਾਂ ਹੁਣ ਪਹਿਲਗਾਮਾਂ ਦੇ ਵਿੱਚ ਜੋ ਕੁਝ ਹੋਇਆ, ਆਤੰਕਵਾਦ ਦਾ ਜਿਹੜਾ ਬੜਾ ਵੱਡਾ ਅੱਜ ਰੋਸ ਜਿਹੜਾ ਪੂਰੇ ਹਰ ਕਮਿਊਨਿਟੀ ਦੇ ਵਿੱਚ ਹੈ, ਕੀ ਤੁਸੀਂ ਮੈਸੇਜ ਦਿਓਗੇ ਉਸ ਹਰ ਕਮਿਊਨਿਟੀ ਨੂੰ ਇਸ ਬਾਰੇ?
ਬਿਲਕੁਲ। ਹੂੰ। ਦੇਖੋ, ਅੱਤਵਾਦ ਤਾਂ ਆਪਾਂ ਜੇਕਰ ਲੋਕਤੰਤਰੀ ਦੇਸ਼ ਦੀ ਗੱਲ ਕੀਤੀ ਹੈ, ਸਿੱਖਾਂ ਦੀ ਗੱਲ ਕਰੀਏ, ਮਜ਼ਹਬ ਦੀ ਗੱਲ ਕਰੀਏ, ਪੰਥ ਦੀ ਕਰੀਏ, ਕਮਿਊਨਿਟੀ ਦੀ ਗੱਲ ਕਰੀਏ, ਤਾਂ ਸਾਰਿਆਂ ਵਾਸਤੇ ਦੁਰਭਾਗਯਪੂਰਨ ਹੈ। ਜੇ ਅਸੀਂ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ, ਇੰਡੀਅਨ ਹੋਣ ਦੇ ਨਾਤੇ ਆਪਸੀ ਏਕਾ ਨਹੀਂ ਰੱਖ ਸਕਦੇ, ਹਨਾ, ਔਰ ਜ਼ਿਆਦਾ ਤੋਂ ਜ਼ਿਆਦਾ ਜਿੱਦਾਂ ਸਿੱਖ ਭਾਵਾਂ ਤੋਂ ਸਾਨੂੰ ਸੀਖ ਲੈਣੀ ਚਾਹੀਦੀ ਹੈ। ਮੈਂ ਹਿੰਦੂਆਂ ਨੂੰ ਵੀ ਸੁਨੇਹਾ ਹੀ ਦਿੰਦਾ ਕਿ ਸ਼ਸਤਰਧਾਰੀ ਕਰੋ, ਵੱਧ ਤੋਂ ਵੱਧ ਸ਼ਸਤਰਧਾਰੀ ਕਰੋ। ਸਾਡੇ ਦੇਵੀ ਦੇਵਤਿਆਂ ਦੇ ਸ਼ਸਤਰ ਹੈ, ਸ਼ਸਤਰਾਂ ਨੂੰ ਧਾਰਨ ਰੱਖੋ। ਔਰ ਜੋ ਲੋਕ ਵਿਗਿਆਨਿਕ ਤਰੀਕੇ ਨਾਲ, ਸੰਵਿਧਾਨਿਕ ਤਰੀਕੇ ਨਾਲ ਸ਼ਸਤਰ ਲੈ ਸਕਦੇ, ਉਹ ਲੋਕ ਲੋਕ ਸ਼ਸਤਰ ਰੱਖਣ। ਸਿੱਖ ਸਾਡੇ ਭਰਾ ਨੇ, ਉਹਨਾਂ ਤੋਂ ਕੁਝ ਸਿੱਖਾਂ ਸਾਨੂੰ ਸਿੱਖਣ ਵਾਲੀਆਂ। ਗੁਰੂਆਂ ਨੇ ਜੋ ਉਹਨਾਂ ਨੂੰ ਹਥਿਆਰ ਦਿੱਤੇ ਤਾਂ ਸਾਡੇ ਦੇਵੀ ਦੇਵਤਾ ਸ਼ਸਤਰ ਵੀ ਹੈ, ਉਹ ਵੀ ਸਾਨੂੰ ਹੀ ਦਿੱਤੇ ਗਏ ਉਹਨਾਂ ਵੱਲੋਂ, ਤੇ ਇਸ ਕਰਕੇ ਉਹਨਾਂ ਨੂੰ ਧਾਰਨ ਕਰਨਾ ਜ਼ਰੂਰੀ ਹੈ।
ਬ੍ਰਿਟਨ ਕਾਲੀ ਮਾਤਾ ਮੰਦਰ ਲੜਾਈ ਹੋਈ, ਦੋ ਸੰਤਾਂ ਦੀ ਆਪਸ ਵਿੱਚ ਲੜਾਈ ਹੋਈ, ਕਾਰਨ
ਮੈਂ ਨਾ ਉਹ ਕਿਸੇ ਨੂੰ ਸੰਤ ਨਹੀਂ ਮੰਨਦਾ ਉਹਨਾਂ ਨੂੰ, ਠੀਕ ਹੈ। ਇੱਕ ਕਹਿੰਦੇ ਵੰਡ ਪਿੱਛੇ ਲੜਾਈ, ਜਦੋਂ ਉਹਨਾਂ ਦੀ ਕੋਈ ਵੰਡ ਵ- ਨਹੀਂ ਸਿਰੇ ਚੜੀ ਤਾਂ ਉਹਨਾਂ ਦੀ ਲੜਾਈ ਹੈ। ਇਸ ਕਰਕੇ ਇਹਨਾਂ ਦੇ ਵਿੱਚ ਆਪਾਂ ਕੀਚੜ ਦੇ ਵਿੱਚ ਪੱਥਰ ਨਹੀਂ ਮਾਰਨਾ ਨਾ, ਕਿਉਂਕਿ ਉਹ ਛਿੱਟੇ ਜਿਹੜੇ ਹੈਗੇ ਸਮਾਜ ਦੇ ਉੱਤੇ ਪੈਣਗੇ। ਇਸ ਕਰਕੇ ਨਾ ਮੈਂ ਇਹਨਾਂ ਬਾਰੇ ਗੱਲ ਕਰਨਾ ਚਾਹੁੰਦਾ ਨਾ ਕੁਛ ਹੈ, ਪਰ ਬਹੁਤ ਜਲਦ ਇਹ ਵਾਅਦਾ ਮੇਰਾ ਤੁਹਾਡੇ ਸਾਰਿਆਂ ਰਾਹੀਂ ਕਿ ਬਹੁਤ ਜਲਦ ਇਹਨਾਂ ਲੋਕਾਂ ਦਾ ਪਰਦਾਫਾਸ਼ ਹੋਏਗਾ। ਉਹਨਾਂ ਲੋਕਾਂ ਨੂੰ ਅਸਲ ਜਿਹੜਾ ਇਹਨਾਂ ਦੇ ਰੂਪ ਧਾਰਨ ਕੀਤੇ ਹੋਏ ਆ ਨਾ, ਉਹਨਾਂ ਰੂਪਾਂ ਚੋਂ ਬਾਹਰ ਕੱਢਿਆ ਜਾਏਗਾ ਸਮਾਜ ਦੇ ਸਾਹਮਣੇ।
ਸਨਾਤਨ ਧਰਮ ਦੀ ਕਰੇਗਾ, ਕਈ ਗੁੱਟ ਬਣੇ ਪਏ ਆ ਜੀ, ਇਹਨਾਂ ਨੂੰ ਕਿੱਦਾਂ ਇੱਕ ਪਲੇਟਫਾਰਮ ਤੇ ਲਿਆਓਗੇ?
ਬਿਲਕੁਲ। ਦੇਖੋ, ਮੈਂ ਤਾਂ ਕਹਿੰਦਾ ਸਨਾਤਨ ਦੇ ਕਈ ਗੁੱਟ ਬਣ ਜਾਣ, ਕਈ ਸੰਸਥਾਵਾਂ ਬਣ ਜਾਣ, ਪਰ ਉਹਨਾਂ ਦਾ ਉਦੇਸ਼ ਇੱਕ ਹੋਣਾ ਚਾਹੀਦਾ, ਦੇਸ਼ ਦੇ ਵਿੱਚ ਏਕਤਾ ਅਖੰਡਤਾ ਬਣਾਏ ਰੱਖਣਾ ਔਰ ਆਪਣੇ ਸਮਾਜ ਨੂੰ ਚੰਗੀ ਸੇਧ ਦੇਣਾ। ਅਗਰ ਇਹ ਲੋਕ ਨਹੀਂ ਕਰ ਸਕਦੇ ਤਾਂ ਇਹਨਾਂ ਨੂੰ ਚੋਲੇ ਉਤਾਰ ਦੇਣੇ ਚਾਹੀਦੇ, ਸੰਸਥਾਵਾਂ ਤੋਂ ਅਸਤੀਫਾ ਦੇ ਕੇ ਆਪਣੇ ਘਰੇ ਬਹਿਣਾ ਚਾਹੀਦਾ।
ਠੀਕ ਹੈ। ਰਾਣਾ ਜੀ
ਮੈਂ ਨਾਮ ਜਾਣਦਾ, ਨਾਮ ਲੈ ਵੀ ਸਕਦਾ, ਨਾ ਹੀ ਕਿਸੇ ਦਾ ਡਰ ਹੈ ਮੈਨੂੰ। ਮੈਂ ਉਹ ਸਮਾਜ ਨੂੰ, ਉਹ ਸੰਤ ਸਮਾਜ ਨੂੰ ਅਪੀਲ ਕਰਨਾ ਚਾਹੁੰਦਾ ਜੋ ਲੋਕ ਬੜੇ ਵਰਿਸ਼ਟ ਅਹੁਦੇ ਤੇ ਬੈਠੇ ਹੋਏ ਆ, ਜੋ ਸਾਡੇ ਬੜੇ ਸੰਤ ਸਮਾਜ ਗੁਰੂ ਆ ਸਾਡੇ, ਉਹ ਲੋਕਾਂ ਨੂੰ ਇਹਨਾਂ ਇਹਨਾਂ ਤੇ ਇਹਨਾਂ ਨੂੰ ਹਿੰਦੂ ਸਮਾਜ, ਸਨਾਤਨ ਸਮਾਜ ਸਵੀਕਾਰ ਨਹੀਂ ਕਰਦਾ, ਤੇ ਇਸ ਕਰਕੇ ਉਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਐਸੇ ਲੋਕਾਂ ਤੋਂ। ਬਾਕੀ ਰਹੀ ਇਹਨਾਂ ਦੀ ਗੱਲ, ਤਾਂ ਇੰਨੇ ਬੜੇ ਲੋਕ ਨਹੀਂ ਹੈ ਕਿ ਇਹਨਾਂ ਦਾ ਮੈਂ ਮੀਡੀਆ ਤੁਹਾਡੇ ਭਾਈਚਾਰੇ ਮੂਹਰੇ ਨਾਮ ਲਵਾਂ। ਇਹਨਾਂ ਨੂੰ ਮੈਨੂੰ ਕੋਈ ਹਾਈਪ ਦੇਣ ਦੀ ਲੋੜ ਨਹੀਂ ਹੈ, ਕੁਝ ਨਹੀਂ ਹੈ।
ਰਹੇਗੀ ਰਣਨੀਤੀ ਅੱਗੇ?
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਤੇ ਤੁਹਾਨੂੰ ਸਾਰਿਆਂ ਨੂੰ ਆਇਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ। ਮੈਂ ਬਹੁਤ ਟਾਈਮ ਤੋਂ ਸਨਾਤਨ ਧਰਮ ਦੇ ਨਾਲ ਹੀ ਜੁੜਿਆ ਹੋਇਆ ਤੇ ਇਹ ਕਾਰਜ ਅਸੀਂ ਕਾਫੀ ਟਾਈਮ ਤੋਂ ਕਰ ਰਹੇ ਹਾਂ, ਤੇ ਸਾਡਾ ਹਮੇਸ਼ਾ ਤੋਂ ਇਹੀ ਉਦੇਸ਼ ਰਿਹਾ ਕਿ ਸਾਰੇ ਅਸੀਂ ਹਿੰਦੂ ਸਿੱਖ ਭਰਾ ਇੱਕ ਹੋ ਕੇ ਸਨਾਤਨ ਵੱਲ ਵਧੀਏ ਤੇ ਦੇਸ਼ ਨੂੰ ਏਕਤਾ ਅਖੰਡਤਾ ਵੱਲ ਲੈ ਕੇ ਜਾਈਏ। ਤੇ ਮੈਂ ਇਹਨਾਂ ਦੇ ਨਾਲ ਇਸੀ ਕਰਕੇ ਜੁੜਿਆ ਕਿਉਂਕਿ ਮੈਂ ਪਹਿਲਾਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਵਿੱਚ ਵੀ ਰਿਹਾ ਪੰਜਾਬ ਮੰਤਰੀ ਦੇ ਲੈਵਲ ਤੇ, ਤੇ ਮੇਰੀ ਵਾਈਫ ਵੀ ਜਿਹੜੀ ਹੈ ਉਹ ਅਧਿਅਕਸ਼ ਲੈਵਲ ਤੇ ਰਹੀ ਹੈ। ਤੇ ਅਸੀਂ ਕਈ ਸੰਸਥਾਵਾਂ ਨਾਲ ਜੁੜੇ ਹਾਂ, ਪਰ ਸਾਨੂੰ ਪਹਿਲਾਂ ਹਿੰਦੂ ਯੁਵਾ ਵਾਹਿਨੀ ਨਾਲ ਵੀ ਜੁੜੇ, ਪਰ ਸਾਨੂੰ ਲੱਗਿਆ ਕਿਤੇ ਨਾ ਕਿਤੇ ਕਿ ਉਹ ਸਿਰਫ ਆਪਣਾ ਪਰਪਸ ਸਿੱਧ ਕਰ ਰਹੇ ਨੇ, ਉਹਨਾਂ ਦਾ ਸਨਾਤਨ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਇਸ ਕਰਕੇ ਹੁਣ ਮੈਨੂੰ ਲੱਗਿਆ ਕਿ ਅਮਿਤ ਸ਼ਰਮਾ ਜੀ ਜਿਹੜੇ ਨੇ ਇਹ ਸਨਾਤਨ ਦੇ ਲਈ ਕੰਮ ਕਰ ਰਹੇ ਨੇ, ਤੇ ਮੈਂ ਇਸ ਕਰਕੇ ਇਹਨਾਂ ਦੇ ਨਾਲ ਜੁੜਿਆ ਕਿ ਅਸੀਂ ਸਨਾਤਨ ਨੂੰ ਹੋਰ ਪੱਕਾ ਕਰ ਸਕੀਏ, ਹੋਰ ਉਹਦੇ ਵੱਲ ਵੱਧ ਸਕੀਏ। ਤੇ ਮੈਂ ਜਿੱਦਾਂ ਕਿ ਉੱਨੀ ਸੌ ਛਿਆਨਵੇਂ ਤੋਂ ਇਸ ਕੰਮ ਦੇ ਵਿੱਚ ਜੁੜਿਆ ਹੋਇਆ, ਮੈਂ ਬੈਂਕ ਦੇ ਵਿੱਚ ਨੌਕਰੀ ਕਰਦਾ, ਪਰ ਨਾਲ ਨਾਲ ਮੈਂ ਆਪਣਾ ਸਨਾਤਨ ਦਾ ਕੰਮ ਕਰੀ ਜਾ ਰਿਹਾ, ਕਿਉਂਕਿ ਸਨਾਤਨ ਜੇ ਦੇਸ਼ ਹੈ ਤਾਂ ਤਾਂ ਹੀ ਆਪਾਂ ਹੈਗੇ ਹਾਂ, ਦੇਸ਼ ਹੈ ਤਾਂ ਹੀ ਬੈਂਕ ਹੈ, ਦੇਸ਼ ਹੈ ਤਾਂ ਹੀ ਅਸੀਂ ਹੈ, ਤਾਂ ਦੇਸ਼ ਸਾਡੇ ਲਈ ਸਰਵੋਪਰੀ ਹੈ, ਸਨਾਤਨ ਸਰਵੋਪਰੀ ਹੈ। ਤਾਂ ਸਨਾਤਨ ਸਰਵੋਪਰੀ ਦਾ ਇੱਕ ਨਾਰਾ ਲੈ ਕੇ ਅਸੀਂ ਚੱਲ ਰਹੇ ਹਾਂ। ਉਹਦੇ 'ਚ ਕੋਈ ਸਾਡੇ ਹਿੰਦੂ ਸਿੱਖ ਕੋਈ ਆਪਸ 'ਚ ਭੇਦਭਾਵ ਨਹੀਂ ਹੈ। ਤੇ ਮੇਰੇ ਸਿੱਖ ਭਰਾ ਕਈ ਤਰਨਤਾਰਨ, ਪਠਾਨਕੋਟ ਤੋਂ ਬੜੀ ਦੂਰ ਦੂਰ ਤੋਂ ਆਉਂਦੇ ਨੇ, ਮੇਰੇ ਨਾਲ ਜੁੜਦੇ ਨੇ ਤੇ ਮੇਰੇ ਹਰ ਪ੍ਰੋਗਰਾਮ ਦੇ ਵਿੱਚ ਉਹ ਸ਼ਾਮਲ ਹੁੰਦੇ ਨੇ, ਕਿਉਂਕਿ ਸਾਡੇ 'ਚ ਆਪਣਾ ਭਰਾਵਾਂ ਦੀ ਤਰ੍ਹਾਂ ਪਿਆਰ ਹੈ। ਮੈਂ ਵੀ ਪਹਿਲਾਂ ਪੱਗ ਬੰਨ੍ਹਦਾ ਸੀ, ਮੇਰੇ ਭਰਾ ਵੀ ਸਰਦਾਰ ਨੇ, ਮੇਰੀ ਭੈਣਾਂ ਵੀ ਸਿੱਖੀ ਦੇ ਵਿੱਚ ਵਿਆਹੀਆਂ ਹੋਈਆਂ ਨੇ। ਤੇ ਅਸੀਂ ਇਹ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਕਿ ਹਿੰਦੂ ਸਿੱਖ ਇੱਕ ਹੈ, ਸਾਨੂੰ ਲੜਾਇਆ ਨਾ ਜਾਵੇ, ਸਾਨੂੰ ਕੋਈ ਰਾਜਨੀਤਿਕ ਉਸ ਤਰੀਕੇ ਦੇ ਨਾਲ ਨਾ ਆਪਣਾ ਉੱਲੂ ਸਿੱਧਾ ਕਰਨ, ਤੇ ਅਸੀਂ ਹਮੇਸ਼ਾ ਸਨਾਤਨ ਲਈ ਇੱਕ ਖੜੇ ਹਾਂ, ਇੱਕੋ ਹੀ ਹਾਂ ਤੇ ਅੱਗੇ ਵੀ ਇੱਕੋ ਹੀ ਹੋ ਕੇ ਚੱਲਾਂਗੇ।
ਲੇਕਿਨ ਸਰ, ਕਿਤੇ ਨਾ ਕਿਤੇ ਨਹੀਂ ਲੱਗਦਾ ਗੁੱਟਬਾਜ਼ੀ ਹੋਣ ਨਾਲ ਕਿਤੇ ਸਨਾਤਨ ਧਰਮ ਦੀ ਵੀ ਉਹ ਹੈ?
ਗੁੱਟਬਾਜੀ ਕਈ ਇਸ ਤਰ੍ਹਾਂ ਨੇ, ਜਿੱਦਾਂ ਕਿ ਇਹਨਾਂ ਨੇ ਅਮਿਤ ਜੀ ਨੇ ਦੱਸਿਆ ਕਿ ਕਈ ਲੋਕ ਜਿਹੜੇ ਨੇ ਕਿ ਅਪਰਾਧਿਕ ਪਿੱਛੋਂ ਉਹਨਾਂ ਦੀ ਬੈਕਗ੍ਰਾਉਂਡ ਹੁੰਦੀ ਹੈ ਤੇ ਉਹ ਉਸ ਤੋਂ ਬਚਣ ਲਈ ਕਿਤੇ ਨਾ ਕਿਤੇ ਜਾ ਕੇ ਅਖਾੜਿਆਂ ਦੇ ਨਾਲ ਜੁੜ ਜਾਂਦੇ ਨੇ ਤੇ ਉੱਥੇ ਜਾ ਕੇ ਚੋਲਾ ਪਾ ਲੈਂਦੇ ਨੇ ਕਿ ਸਾਡੇ ਤੱਕ ਪਹੁੰਚ ਨਾ ਸਕੇ, ਤੇ ਆਪਣਾ ਨਾਮ ਚੇਂਜ ਕਰ ਲੈਂਦੇ ਨੇ। ਪਹਿਲਾਂ ਉਹਨਾਂ ਦਾ ਨਾਮ ਕੁਝ ਹੋਰ ਹੁੰਦਾ ਹੈ, ਉੱਥੇ ਜਾ ਕੇ ਇੱਕ ਨਵਾਂ ਨਾਮ ਲੈ ਕੇ ਉਹ ਸਮਾਜ 'ਚ ਵਿਚਰਨ ਲੱਗ ਜਾਂਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਪਿਛਲਾ ਨਾਮ ਛੱਡ ਕੇ ਤੇ ਸਾਡਾ ਜਿਹੜਾ ਹੈ ਇੱਕ ਨਵਾਂ ਜਨਮ ਹੋ ਗਿਆ ਇਹ ਕੁਝ, ਪਰ ਜਿਹੜੇ ਪਿਛਲੇ ਅਪਰਾਧ ਕਰੇ ਹੋਏ ਨੇ ਉਹ ਉਹਨਾਂ ਦਾ ਪਿੱਛਾ ਨਹੀਂ ਛੱਡ ਸਕਦੇ, ਠੀਕ ਹੈ। ਤੇ ਨਵਾਂ ਤੁਸੀਂ ਪਰ ਜਿਹੜੇ ਸੰਤ ਮਹਾਤਮਾ ਉਹਨਾਂ ਨੂੰ ਚੋਲਾ ਪਵਾਉਂਦੇ ਨੇ ਜਾਂ ਉਹਨਾਂ ਨੂੰ ਮੰਤਰ ਦੀਕਸ਼ਾ ਦਿੰਦੇ ਨੇ ਜਾਂ ਉਹਨਾਂ ਨੂੰ ਮੰਡਲੇਸ਼ਵਰ ਬਣਾਉਂਦੇ ਨੇ, ਕੁਝ ਵੀ ਕਰਦੇ ਨੇ, ਉਹਨਾਂ ਨੂੰ ਬੈਕਗ੍ਰਾਉਂਡ ਚੈੱਕ ਕਰਨੀ ਚਾਹੀਦੀ ਕਿ ਪਿੱਛੋਂ ਉਹ ਕਿੱਥੋਂ ਆਏ ਨੇ, ਕੀ ਉਹਨਾਂ ਦਾ ਪਿਛੋਕੜ ਹੈ, ਕਿ ਪਿੱਛੋਂ ਕੋਈ ਅਪਰਾਧ ਕਰਕੇ ਤਾਂ ਨਹੀਂ ਆਏ। ਕਿਉਂਕਿ ਇੱਕ ਅੱਜ ਕੱਲ੍ਹ ਬਣ ਗਿਆ ਕਿ ਪਿੱਛੋਂ ਅਪਰਾਧ ਕਰਦੇ ਨੇ ਤੇ ਜਾ ਕੇ ਉੱਥੇ ਅਖਾੜਿਆਂ ਦੇ ਵਿੱਚ ਜਾ ਕੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਖਾੜਿਆਂ ਤੱਕ ਪੁਲਿਸ ਦੀ ਪਹੁੰਚ ਨਹੀਂ ਹੋਣੀ ਜਾਂ ਅਸੀਂ ਨਾਮ ਚੇਂਜ ਕਰ ਲਿਆ, ਤਾਂ ਉਸ ਚੀਜ਼ ਨੂੰ ਦੇਖ ਕੇ ਹੀ ਚੋਲਾ ਪਵਾਇਆ ਜਾਵੇ। ਇਦਾਂ ਸਨਾਤਨ ਦਾ ਨਾਮ ਬਦਨਾਮ ਹੁੰਦਾ, ਕਿਉਂਕਿ ਆਪਾਂ ਜਦੋਂ ਵੀ ਕਿਸੇ ਗਲਤ ਬੰਦੇ ਨੂੰ ਚੋਲਾ ਪਵਾ ਦਿੰਦੇ ਆ ਤਾਂ ਪਿੱਛੋਂ ਲੋਕ ਕਹਿੰਦੇ ਨੇ ਕਿ ਪਿੱਛੋਂ ਇਹ ਅਪਰਾਧ ਕਰਕੇ ਆਏ ਆ, ਠੀਕ ਹੈ, ਤਾਂ ਕੋਈ ਨਾ ਕੋਈ ਮੰਡਲੇਸ਼ਵਰ ਬਣ ਗਿਆ, ਕੁਝ ਬਣ ਗਿਆ। ਤਾਂ ਇਹ ਪੈਸਾ ਦੇ ਕੇ ਕਈ ਜਿਹੜੀਆਂ ਚੀਜ਼ਾਂ ਆਪਾਂ ਦੇਈ ਜਾਂਦੇ ਆ ਇਹ ਗਲਤ ਨੇ। ਇਸ ਨਾਲ ਸਨਾਤਨ ਦਾ ਬਹੁਤ ਬੜਾ ਘਾਣ ਹੋ ਰਿਹਾ ਹੈ। ਤੇ ਅਸੀਂ ਇਹੀ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਜਿਹੜੇ ਮਹਾਮੰਡਲੇਸ਼ਵਰ ਜਾਂ ਬੜੇ ਬੜੇ ਉੱਚੇ ਪਦਾਂ ਤੇ ਸੰਤ ਮਹਾਤਮਾ ਬੈਠੇ ਨੇ ਕਿ ਕਿਸੇ ਨੂੰ ਵੀ ਚੋਲਾ ਪਾਉਣ ਤੋਂ ਪਹਿਲਾਂ ਉਹਨੂੰ ਪਰਖਣ, ਚੋਲੇ ਦਾ ਨਿਰਾਦਰ ਨਾ ਹੋਵੇ। ਜਿੱਦਾਂ ਕਿ ਸਿੱਖੀ ਦੇ ਵਿੱਚ ਜੇ ਕੋਈ ਪੱਗ ਧਾਰਨ ਕਰਦਾ, ਅੰਮ੍ਰਿਤ ਛਕਦਾ, ਤਾਂ ਉਹਦਾ ਪੂਰਾ ਨਿਯੰਤਰਣ ਰਹਿੰਦਾ, ਪੂਰਾ ਕੰਟਰੋਲ ਰਹਿੰਦਾ। ਤਾਂ ਸਾਡੀ ਵੀ ਇੱਕ ਸੰਸਥਾ ਹੋਵੇ ਜਿਹੜਾ ਕਿ ਇਸ ਚੀਜ਼ਾਂ ਤੇ ਕੰਟਰੋਲ ਰੱਖੇ ਤੇ ਜਿਹੜਾ ਵੀ ਗਲਤ ਕਰਦਾ ਉਸ ਤੇ ਪੂਰਾ ਪੂਰਾ ਉਹਨਾਂ ਤੇ ਐਕਸ਼ਨ ਲਿੱਤਾ ਜਾਣਾ ਚਾਹੀਦਾ ਤੇ ਉਹਨਾਂ ਦਾ ਚੋਲਾ ਉਤਰਵਾ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਕਿ ਚੋਲੇ ਦੇ ਵਿੱਚ ਰਹਿ ਕੇ ਕੋਈ ਗਲਤ ਕੰਮ ਕਰਦਾ ਉਹ ਕਈ ਗੁਣਾ ਜ਼ਿਆਦਾ ਬੜਾ ਅਪਰਾਧ ਹੈ।
ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਾਓਗੇ ਤੁਸੀਂ?
ਅਸੀਂ ਕਾਰਵਾਈ ਕਰਵਾਉਣ ਲਈ ਹੀ ਇਕਜੁੱਟ ਹੋ ਰਹੇ ਹਾਂ ਕਿ ਕੋਈ ਵੀ ਸਨਾਤਨ ਦਾ ਚੋਲਾ ਪਾ ਕੇ ਗਲਤ ਕੰਮ ਕਰੇਗਾ ਅਸੀਂ ਉਹਨੂੰ ਨਹੀਂ ਛੱਡਾਂਗੇ, ਠੀਕ ਹੈ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।